ਗੁੱਡ ਮਾਰਨਿੰਗ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ ਸਾਡੇ YouTube channel Mister and Missus Gill ਦੇ ਵਿੱਚ। ਉਮੀਦ ਕਰਦੀ ਹਾਂ ਸਾਰੇ ਜਾਣੇ ਬਹੁਤ ਵਧੀਆ ਹੋਵੋਗੇ। ਸੋ ਸ਼ੁਰੂਆਤ ਕਰਨ ਲੱਗਿਆ ਜੀ ਅੱਜ ਦੇ ਬਲੌਗ ਦੀ, ਅੱਜ ਦੇ ਦਿਨ ਦੀ, ਤੇ ਬੈਕਗ੍ਰਾਉਂਡ ਤੋਂ ਤੁਸੀਂ ਗੈਸ ਲਾ ਹੀ ਲਿਆ ਹੋਣਾ ਕਿ ਮੈਂ ਆਈ ਹੋਈ ਹਾਂ ਨਰਾਇਣਗੜ੍ਹ। ਤੇ ਵੈਸੇ ਤਾਂ ਮੰਮੀ ਬਿਮਾਰ ਸੀਗੇ ਪਹਿਲਾਂ, ਮੈਂ ਤਾਂ ਨਹੀਂ ਥੋੜਾ ਰਹਿਣ ਆਈ ਸੀ ਕਿਉਂਕਿ ਆਪਾਂ ਕਿਚਨ ਵਗੈਰਾ ਦਾ ਕੰਮ ਜ਼ਿਆਦਾ ਨਹੀਂ ਕਰ ਸਕਦੇ ਹੈਗੇ, ਤੇ ਫਿਰ ਬਾਕੀ ਆਪਣੀ ਸਫਾਈਆਂ ਵਗੈਰਾ ਵਾਲੀ ਤਾਂ ਸਾਰੀ ਲੱਗੀ ਹੋਈ ਆ, ਤੇ ਮੇਨ ਕੰਮ ਕਿਚਨ ਦਾ ਹੀ ਹੁੰਦਾ। ਇਸ ਲਈ ਗੁਰਪ੍ਰੀਤ ਇੰਨੇ ਦਿਨ ਲੈ- ਰਹਿ ਕੇ ਗਈ ਆ ਤੇ ਹੁਣ ਵੀ ਉਹ ਇੱਥੇ ਹੀ ਆ। ਸੋ ਮੈਂ ਕਿਹਾ ਵੀ ਉਹਦੇ ਹੁੰਦੇ ਹੁੰਦੇ ਆਪਾਂ ਵੀ ਦੋ ਦਿਨ ਲਾਏ ਆਈਏ, ਕਿਉਂਕਿ ਮੰਮੀ ਕਾਫੀ ਬਿਮਾਰ ਹੋ ਗਏ ਸੀ ਵਿੱਚ ਦੀ, ਤੇ ਤਾਂ ਕਰਕੇ ਤੇ ਆਪਾਂ ਫਿਰ ਦੋ ਦਿਨ ਦੋ ਤਿੰਨ ਦਿਨਾਂ ਲਈ ਰਹਿਣ ਆਏ ਆ। ਕੱਲ ਆਏ ਸੀ ਤੇ ਅੱਜ ਆਪਾਂ ਚੱਲੇ ਆ ਬਾਕੀ ਰਿਸ਼ਤੇਦਾਰੀਆਂ ਦੇ ਵਿੱਚ ਘੁੰਮਣ ਦੇ ਲਈ, ਤੇ ਅਹ, ਮੈਨੂੰ ਲੈ ਕੇ ਆਇਆ ਅੰਮ੍ਰਿਤ। ਤੇ ਹੁਣ ਆਪਾਂ ਚੱਲਦੇ ਹਾਂ ਅੱਜ ਪਹਿਲਾਂ ਦੀਵੇ, ਫਿਰ ਚੱਲਾਂਗੇ ਰੋਣੋ। ਤੇ ਬਣੇ ਰਹੋ ਬਲੌਗ ਦੇ ਨਾਲ, ਦਿਖਾਉਂਦੇ ਆ ਤੁਹਾਨੂੰ ਸਾਰਿਆਂ ਦਾ ਅੱਜ ਫੰਕਸ਼ਨ। ਲਓ ਵੀ ਰੈਡੀ ਸ਼ੈਡੀ ਹੋ ਗਏ ਆਪਾਂ ਤੇ ਹੁਣ ਆਪਾਂ ਚੱਲੀਏ। ਚਲੋ ਆਓ ਬੱਚਿਓ ਤੇ ਚੱਲੀਏ, ਕਿਉਂਕਿ ਟਾਈਮ ਸਾਢੇ ਦਸ ਦਾ ਹੋ ਗਿਆ। ਫਿਰ ਗੱਲਾਂ ਬਾਤਾਂ ਵੀ ਮਾਰਨੀਆਂ, ਬੈਠਣਾ ਕਰਨਾ ਵੀ ਆ। ਆ ਗੁੱਡੀ ਨੂੰ ਕਿਹਾ ਸੀਗਾ, ਇਹ ਫਿਰ ਮੰਮੀ ਨੂੰ ਛੱਡ ਕੇ ਕਹੀਂ ਮੈਂ ਜਾ ਨਹੀਂ ਸਕਦੀ ਹੈਗੀ, ਕਬੀਲਦਾਰ ਨਹੀਂ ਹੋ ਗਈ, ਇਹ ਕੰਮ ਕਰਦੀ ਆ, ਕੰਮ ਕਰਦੀ ਆ ਭਾਈ ਇਹ। ਆ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਇਹੀ ਘਰ ਸਾਂਭੀ ਬੈਠੀ ਆ, ਇਹਦੇ ਕਰਕੇ ਦੋ ਦਿਨ ਮੈਂ ਲਾ ਗਈ। ਲਓ ਵੀ ਡਰਾਈਵਰ ਸਾਹਿਬ ਬਹਿ ਗਏ ਨੇ ਗੱਡੀ 'ਚ, ਗੱਡੀ ਲੱਗਿਆ ਸੀ ਕੱਢਣ। ਆਉਣ ਦੇ ਵੀ, ਆਉਣ ਦੇ। ਆਪਾਂ ਨਵੇਂ ਗੇਟ ਲਵਾਏ ਨੇ, ਦੇਖ ਲਓ। ਅੱਜ ਵੀ ਅੱਜ। ਲਓ ਜੀ, ਆਪਾਂ ਰਸਤੇ ਦੇ ਵਿੱਚ ਰੁਕੇ ਆ ਤੇ ਸੋਚਿਆ ਕੁਝ ਲੈ ਲਈਏ, ਗਰਮੀ ਆ ਤੇ ਰੋਟੀ ਪਾਣੀ ਦਾ ਤਾਂ ਤਕੰਮਣ ਹੋ ਜਾਂਦਾ, ਸੋ ਆਪਾਂ ਫਿਰ ਗੱਲਾਂ ਬਾਤਾਂ ਨਹੀਂ ਹੁੰਦੀਆਂ ਬੈਠ ਕੇ, ਕੁਝ ਲੈ ਰਹੇ ਆ। ਤੇ ਪਹਿਲਾਂ ਅਸੀਂ ਰਾਜੇਵਾਲ ਰੁਕੇ ਸੀ, ਉੱਥੇ ਸਾਨੂੰ ਕੁਝ ਵਧੀਆ ਮਿਲਿਆ ਨਹੀਂ ਹੈਗਾ, ਫਿਰ ਇਸ ਲਈ ਅਸੀਂ ਆ ਗਏ ਜਰਗ। ਜਰਗ ਅਸੀਂ ਲਿਆ ਭੰਗੂ ਦੇ, ਤੇ ਦੇਖਦੇ ਹਾਂ ਹੁਣ ਕੀ ਲੈ ਕੇ ਆਉਂਦਾ ਅੰਮ੍ਰਿਤ ਤੇ ਚੱਲਦੇ ਆ ਫਿਰ। ਬਸ ਇੱਥੋਂ ਤਾਂ ਥੋੜੀ ਜਿਹੀ ਦੂਰ ਰਹਿ ਗਿਆ, ਉਧਰ ਵੀ ਵੈਸੇ ਸਾਨੂੰ ਜ਼ਿਆਦਾ ਨੇੜੇ ਪੈ ਜਾਣਾ ਸੀਗਾ। ਚਲੋ ਕੋਈ ਨਹੀਂ। ਆ ਗਏ ਸਮੋਸੇ, ਖਾ ਲਓ ਸਮੋਸੇ ਹੈ। ਕੋਕ ਕੋਕ
ਆ ਗਏ ਸਮੋਸੇ, ਖਾ ਲਓ ਸਮੋਸੇ।
ਹਾਂ।
ਆ ਜਾ, ਆ ਜਾ, ਹੁਣ ਨੀਂਦ ਉਤਰ ਕੇ ਸਮੋਸਾ ਖਾ ਕੇ।
ਕਿੰਨੀ ਨੀਂਦ ਆਉਂਦੀ ਆ?
ਇਹ ਤਾਂ ਸਵਾ ਦਸ ਵਜੇ ਉੱਠਿਆ ਵਜੇ ਉੱਠੇ ਆ।
ਅੱਛਾ। ਲਓ ਵੀ ਗੱਲਾਂ ਬਾਤਾਂ ਮਾਰਦਿਆਂ ਨੂੰ ਟਾਈਮ ਤਿੰਨ ਵੱਜ ਗਏ। ਹੁਣ ਚਾਹ ਦੀ ਡੋਜ਼ ਜੀ ਲਈਏ, ਫੇਰ ਕਾਇਮ ਜਿਹੇ ਹੋ ਕੇ ਫੇਰ ਲੱਗੀਏ ਹੈ। ਫੇਰ ਆਪਾਂ ਘੁੰਮੀ ਘੁੰਮੀ ਕਰਨ ਚੱਲੇ ਅੱਗੇ, ਮੁੜ ਘੁੜ ਫੇਰ ਆਪਾਂ ਉਰੀ ਆ ਜਾਣਾ ਰਾਤ। ਅੱਜ ਆਪਾਂ ਕੱਟਾਂਗੇ ਦੀਵੇ।
ਦੀਵਾ ਗੰਢੂਆ।
ਦੀਵੇ ਗੰਢੂਆ।
ਇੱਕ ਦੀਵਾ ਦੂਆ
ਲਓ ਜੀ, ਚਾਹ ਆ ਗਈ, ਨਾਲ ਆ ਗਈ ਕਹਿੰਦੇ ਬੇਸਣ ਦੀ ਬਰਫੀ। ਚੱਕੋ ਵੀ ਚਾਹ ਤੇ ਪੀਓ ਨਾ ਖਾਓ ਬੇਸਣ ਦੀ ਬਰਫੀ, ਪੀਵੋ ਬੇਸਣ ਦੀ ਬਰਫੀ। ਮੈਂ ਕਿਹਾ ਕੰਮ ਤਾਂ ਪੀਣ ਵਾਲਾ ਹੀ ਆ, ਕੰਮ ਤਾਂ ਪੀਣ ਵਾਲਾ ਹੀ ਆ। ਬੇਸਣ ਦੀ ਬਰਫੀ ਘੋਲ ਗਈ ਜਵਨ, ਬੇਸਣ ਦੀ ਬਰਫੀ ਆ ਗਈ ਓਏ। ਚਲੋ ਖਾਓ ਤੇ ਫਿਰ ਚੱਲੀਏ, ਕੂਚ ਕਰੀਏ ਅਗਲੀਆਂ ਰਿਸ਼ਤੇਦਾਰੀਆਂ ਵੱਲ ਨੂੰ। ਟਾਈਮ ਵੀ ਤਿੰਨ ਵੱਜ ਚੁੱਕੇ ਨੇ। ਲਓ ਵੀ ਗੱਡੀ ਕੱਢ ਲਈ ਬਾਹਰ ਆਪਾਂ, ਹੁਣ ਆਪਾਂ ਚੱਲੇ ਅਗਲੀ ਰਿਸ਼ਤੇਦਾਰੀ ਚ ਨੂੰ। ਦੇ ਦੇ ਕਿੱਧਰ ਨੂੰ ਮੂੰਹ ਹੋਊਗਾ। ਕੀ ਕਹਿੰਦੀ ਆ? ਓਏ ਆ ਜਾ ਜਵਾਕਾ, ਬੀਬੀ ਫੋਨ ਤਾਂ ਨੀ ਲੈਣਾ? ਨਹੀਂ ਲੈਣਾ ਨਹੀਂ, ਆ ਜਾ।
ਵਾਲੀਆਂ ਡੂੰਘੀਆਂ ਕਰਦਾ ਕਰ। ਹਾਂ, ਕਦੇ ਹੁੰਦਾ ਸੀ।
ਲਓ ਜੀ, ਆਪਾਂ ਫੇਰ ਆ ਗਏ ਸੀਗੇ ਮੁੜ ਕੇ ਨਰਾਇਣਗੜ੍ਹ ਤੇ ਇੱਥੇ ਆਪਾਂ ਆਪਣੇ ਕੱਪੜੇ ਚੱਕੇ ਤੇ ਹੁਣ ਆਪਾਂ ਚੱਲਦੇ ਆਂ ਰੋਣੋ ਵੱਲ ਨੂੰ। ਰੋਣੋ ਤੋਂ ਫਿਰ ਸਾਰਿਆਂ ਨੂੰ ਮਿਲ ਜੁਲ ਕੇ ਫਿਰ ਆਪਾਂ ਚੱਲਾਂਗੇ ਦੀਵੇ, ਕਿਉਂਕਿ ਅੱਜ ਦੀ ਰਾਤ ਦੀ ਪਲੈਨਿੰਗ ਆਪਣੀ ਦੀਵੇ ਰਹਿਣ ਦੀ ਹੋਗੀ, ਤਾਂ ਕਰਕੇ ਫਿਰ ਆਪਾਂ ਆਪਣਾ ਕੱਪੜਿਆਂ ਵਾਲਾ ਬੈਗ ਲੈਣ ਲਈ ਆਪਾਂ ਨਰਾਇਣਗੜ੍ਹ ਆਉਣਾ ਪੈਣਾ ਸੀ। ਸੋ ਚਲੋ ਫਿਰ ਚੱਲੀਏ, ਅਗਲੀ ਰਿਸ਼ਤੇਦਾਰੀ ਵੱਲ ਨੂੰ ਕੂਚ ਕਰੀਏ। ਲਓ ਵੀ ਪਹੁੰਚ ਗਏ ਆਪਾਂ ਰੋਣੋ। ਚੱਲ ਆ ਜਾ ਬੀਬੀ, ਮੱਝਾਂ ਗਾਵਾਂ ਖੜੀਆਂ ਨੇ।
ਸਾਲਾ ਬੀਬੀ ਵਰਨਾ ਵੀ
ਲਓ ਵੀ ਰੋਣੋ ਵੀ ਆਪਾਂ ਮਿਲ ਮੁੜ ਕੇ ਤੁਰ ਪਏ ਆ।
ਰਹਿਣ ਦੇ ਕੋਈ ਨਾ ਬੀਬੀ, ਬੀਬੀ ਤਾਂ ਲੱਗਦੀ
ਹੁਣ ਆਪਾਂ ਚੱਲੇ ਆ ਦੀਵੇ ਨੂੰ, ਜਿੱਥੇ ਆਪਾਂ ਸਟੇ ਕਰਨੀ ਆ ਹੈ ਰਾਤ ਦੀ। ਚਲੋ ਵੀ ਚਲੋ, ਮੁੜ ਜੂਗੀ ਉਰੋਂ। ਮਸਤੀ ਮਸਤੀ ਜੋਬਨ ਗਿਰ ਨਾ ਜਾਈ। ਹਾਂਜੀ, ਓਕੇ, ਚਲੋ ਵੀ।
ਦੇ ਦੇ।
ਲੈ ਵੀ ਬੀਬੀ ਪਾਉਂਦੀ ਅੰਬ ਦਾ ਅਚਾਰ।
ਹਾਂ, ਚੁੰਨੀ ਲਿਆ ਹੁਣ ਤਾਂ ਇਹ ਤੇਲ, ਹਲਦੀ, ਹਲਦੀ, ਹਾਂ।
ਹੁਣ ਕੀ ਪਾਏਂਗੀ ਇਹਦੇ ਵਿੱਚ? ਮਸਾਲੇ ਪਾਤੇ? ਕਿਹੜੇ ਕਿਹੜੇ ਮਸਾਲੇ ਪਾਏ ਨੇ?
ਹਾਂ, ਸੌਂਫ, ਕਲੌਂਜੀ, ਮੇਥੇ, ਤੇਲ,
ਹਾਂ, ਅੱਛਾ, ਹੂੰ
ਲੂਣ, ਹਲਦੀ,
ਉਹ ਆ ਚੱਕੋ ਜੀ, ਤੇਲ ਆ ਗਿਆ।
ਲਓ ਜੀ, ਪਾਤਾ ਤੇਲ,
ਤੇਲ, ਹਲਦੀ ਲਿਆ, ਹਲਦੀ ਲਿਆ, ਹਲਦੀ ਲਿਆ।
ਹੁਣ ਰਲਾ ਦੇਣਾ ਹੈ। ਹੂੰ ਹਲਦੀ ਦੇ ਦਿਓ ਜੀ। ਹਲਦੀ ਪਾਤੀ ਬੀਬੀ? ਹੈ, ਹਲਦੀ ਪਾਉਣੀ ਆ।
ਪਾਉਣੀ ਹੈ। ਆ ਲੈ ਤੇ ਹੋਰ
ਅੰਬ ਦਾ ਅਚਾਰ।
ਨੀਵੀਂ ਨੀਵੀਂ ਪੱਕਾ। ਬਸ ਬਸ ਬਸ, ਲੂਣ ਲਿਆ ਦੇ।
ਸਰੋਂ ਦੇ ਤੇਲ ਦੀ ਕਿੰਨੀ ਵਧੀਆ ਸਮੈਲ ਆਉਂਦੀ ਹੁੰਦੀ ਹੈ ਨਾ। ਲਓ, ਵਾਹ, ਜੇ ਹੈ ਪੰਜਾਬ ਹੈ। ਪਰ ਚੱਲੇ ਆ ਬੱਚਿਆਂ ਨੂੰ ਲੈ ਕੇ ਗਰਾਊਂਡ 'ਚ। ਮੈਂ ਕਿਤੇ ਕੁੱਤਾ ਆਹ ਮੋਟਰਸਾਈਕਲ ਦੀ ਆਵਾਜ਼ ਆ ਜੀ ਸੀ। ਕੁੱਤੇ ਦੀ ਨਹੀਂ ਹੁੰਦੀ, ਜਿਵੇਂ ਜਦ ਪਿੱਛੇ ਜੇ ਪੈਣਾ ਹੁੰਦਾ ਕੁੱਤਾ ਮੂਹਰੇ ਗਊ ਗਊ ਜੀ ਨਹੀਂ ਕਰਦਾ ਹੁੰਦਾ। ਲਓ ਵੀ ਪਹੁੰਚ ਗਏ ਗਰਾਊਂਡ 'ਚ ਹੈ।
ਆਏ ਚੱਲ, ਆਏ ਸਾਰਾ ਆ ਲੱਤਾਂ ਐ ਕਰਨੀਆਂ,
ਖੜ ਪੈਣ ਇੱਧਰ।
ਐ ਕਰਨੀਆਂ।
ਠੀਕ ਤਾਂ ਵਧੀਆ ਹੂੰ।
ਹਾਂ ਜੀ, ਵਧੀਆ, ਸਹੀ ਗੱਲ। ਘਰੇ ਇਹੋ ਜਿਹਾ ਹੀ ਲਵਾ ਲਵੇ ਇੱਕ ਉਹਦੇ ਨਾਲੋਂ, ਜਿਵੇਂ ਮੈਂ ਉਹ ਟੈਡ ਮਿਲਰ ਜਿਹਾ ਲੈਣ ਨੂੰ ਕਹਿੰਦੀ ਆ। ਸਹੀ ਗੱਲ ਆ। ਉਹ ਡਰ ਲੱਗਦਾ ਇਹ ਤਾਂ, ਲੈ ਜੇ ਬੰਦਾ ਗਿਰ ਜਵੇ ਬਚਣਾ ਕੁਛ ਨਹੀਂ।
ਹੂੰ। ਆਏ।
ਧਰਤੀ ਤੋਂ ਅਲੱਗ ਜੇ ਹੋ ਗਏ।
ਹਾਂ ਹਾਂ, ਇੱਕ ਪਾਸੇ ਟੁੱਟ ਗਿਆ ਉਹ ਪੁੱਤ।
ਸੱਟ ਖਾ ਲੇਗਾ ਫਿਰ ਇੱਥੇ ਨਾ ਚੜ ਆ ਜਾਣਾ ਸਾਲੀ ਕੱਪੜਿਆਂ 'ਚ।
ਹੂੰ, ਦੇਖੀ ਉਰੇ ਦਰਖਤਾਂ ਕਰਕੇ ਪੜਵਾ ਕਿੰਨੀ ਲੱਗਦੀ ਆ ਹਨਾ
ਹਾਂ
ਹੂੰ।
ਗਰਮੈਸ਼ ਜੀ।
ਨਾ, ਆਹ ਚੀਜ਼ ਵਧੀਆ।
ਹੂੰ,
ਮੈਂ ਕਿੱਥੇ ਗਈ ਹੋ ਗਈ। ਅੱਛਾ, ਉਹ ਕੱਲੇ ਵਾਲੀ ਆ ਹੈ, ਜਿੱਥੇ ਜਸਨੂਰ ਚੜਿਆ ਫਿਰਦਾ।
ਹਾਂ, ਉਹ ਕੱਲੇ ਵਾਲੀ ਆ।
ਹੂੰ। ਥੱਕਦਾ ਨਹੀਂ ਬੰਦਾ ਇਹਨਾਂ ਨਾਲ।
ਨਾ,
ਚੱਲ ਅਗਲਾ ਟਰਾਈ ਕਰ ਲਈਏ।
ਆਹ ਬਾਹਲੀ ਔਖੀ ਆ। ਚੱਲ ਬਸ,
ਹਲੀ ਬਣਾ ਦੇਵੇ ਜਦ ਬੱਟ ਖੁੱਲ।
ਬਣਦਾ ਵਲੌਗ ਤਾਂ।
ਇਹਦੇ ਨਾਲ ਨਹੀਂ ਹੁੰਦਾ ਹੈਗਾ ਕਿਸੇ, ਇਹਨਾਂ ਨਾਲ ਹੀ ਹੁੰਦਾ।
ਹਾਂ, ਚੜਨਾ ਇਹਦੇ ਨਾਲ ਵੀ ਜਿਹੜਾ ਟਾਈਮ ਹੈ।
ਫੋਨ ਦੇ ਉੱਪਰ ਦੀ ਜਾਓ ਆ ਕੇ, ਕੈਮਰੇ ਉੱਪਰ ਦੀ ਛਾਲ ਮਾਰੋ।
ਨਾ ਚੱਲ ਤੇਰੇ ਉੱਤੇ ਛਾਲ ਮਾਰ, ਹੋਰ ਅਸੀਂ ਤਾਂ ਮੂਤੀਆਂ ਪਈਆਂ ਹੋਈਆਂ।
ਤੂੰ ਫੋਨ ਤੂੰ ਫੋਨ ਹੇਠਾਂ ਲੈ ਕੇ ਬਹਿ ਜਾ ਪਾਪਾ।
ਹਾਂ, ਤੂੰ ਫੋਨ ਥੱਲੇ ਲੈ ਕੇ ਬਹਿ ਜਾ, ਫੇਰ ਤਾਂ ਅਸੀਂ ਲੰਘ ਜਾਂਗੇ ਉੱਤੇ ਜੀ।
ਹੋਰ ਆਏ ਨਾ ਕਹਿ ਪੀਂਘ ਤੇ ਹਲਾਰਾ ਲੈ ਕੇ ਘਰੇ ਪਹੁੰਚੋ। ਜਵਾਕਾਂ ਨੂੰ ਮੈਂ ਲਿਆਉਣਾ।
ਕਿਉਂ ਆਇਆ ਹੈ?
ਹਵਾ ਲੱਗਦੀ ਆ ਇਹ ਤੇ।
ਹਾਂ, ਸਟੇਟਸ ਵਾਲੇ ਵਧੀਆ ਬਣਾ ਲਈ ਗੀਤ ਜਿਹਾ ਲਾ ਕੇ, ਚੰਗਾ ਫਿਰ ਮੈਂ ਸਟੇਟਸ ਪਾਉਣਾ ਉਹ।
ਹਾਂ,
ਫੜੋ ਦੀਦੀ, ਛੱਡ।
ਮੈਂ ਸਾਡੇ ਤਾਂ ਆਇਆ।
ਤਿੰਨ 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 ਤਾਰ
ਪਿੰਗਾਂ ਦੇ ਵਿੱਚ ਭੂਤ ਆ ਗਏ।
ਤਿੰਨ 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 ਤਾਰ। ਮੈਂ ਕਿਹਾ ਵੀਡੀਓ ਕਿੱਧਰ ਨੂੰ ਚੱਲਦੀ ਆ, ਪਹਿਲਾਂ ਟਾਈਮ ਤਾਂ ਦੇਖ ਲੈ।
ਹਾਏ ਓਏ।
ਤੇ ਥੱਕ ਵੀ ਨਾ ਜਾਈ ਉਹਦਾ, ਮੈਂ ਕਹਿਣਾ ਫਿਰ। ਹੂੰ। ਥੱਕ ਕੇ ਉੱਤਰ ਜਾਈ।
ਨਹੀਂ ਯਾਰ, ਮੈਂ ਥੱਕ ਗਿਆ। ਮੈਂ ਉੱਪਰ ਜਾਂਦੇ ਉੱਪਰ, ਜਦੋਂ ਇੱਧਰ ਨੂੰ ਆਉਂਦੇ ਆ ਨੀਚੇ।
ਹਨੇਰਾ ਹੋ ਗਿਆ।
ਇਹਦਾ ਮੈਂ ਇੱਕ ਦਿਨ
ਹੂੰ,
ਲਾਈਟਾਂ ਦਾ ਘੱਟ ਪ੍ਰਬੰਧ ਆ।
ਲੱਟਾਂ ਬਸ ਸਾਰੇ।
ਜਿਹੜੇ ਖੁੰਝੇ ਚ ਲਾਈਆਂ ਉਹ ਬੂਟਿਆਂ ਚ ਆਈਆਂ ਪਈਆਂ, ਦਰਖਤਾਂ ਚ।
ਹਾਂ, ਇਹ ਖੁੰਝੇ, ਚਲੋ ਖੁੰਝੇ ਚ ਵੀ ਠੀਕ ਸੀ, ਇਸ ਚ ਐਂ ਗੱਭੇ ਚਾਹੀਦੀ ਸੀ।
ਹੂੰ
ਉਹ ਡਰ ਲੱਗਦਾ ਉਹਦੇ ਮੜੀਆਂ ਤੋੜਨੀਆਂ।
ਜੋਬਨ ਚੱਲੀਏ, ਸਾਰੇ ਚਲੇ ਗਏ।
ਚਲੋ ਚੱਲੀਏ, ਚਲੋ ਚਲ ਬਸ ਲੈ ਲੈ ਫਿਰ, ਚੱਲਦੇ ਆ ਪੁੱਤ।
ਦੋ ਮਿੰਟ ਆ, ਮੈਂ ਵੀ ਲੈਣਾ।
ਚੱਲ ਉੱਤਰ ਜੋਬਨ, ਚੱਲੀਏ।
ਚੱਲ ਜੋ ਉਹਨੂੰ ਲੈ ਲੈਣ ਦੇ ਪੁੱਤ।
ਪਾਲੀ ਬਹਿ ਗਿਆ ਥੱਕ ਕੇ।
ਹੂੰ,
ਆ ਵੀ ਮਾਮੇ ਨੇ ਵਾਅਦਾ ਕੀਤਾ ਸੀ।
ਹਾਂ, ਉਹ ਗਿਆ।
ਨਾਲ ਉਹ ਵੀਡੀਓ ਕਹਿੰਦਾ ਅਮਰੀਕਾ ਫਿਰਦੇ ਸੀ।
ਆ ਅਮਰੀਕਾ ਫਿਰਦੇ ਆ ਅਸੀਂ ਤਾਂ ਇੰਨੀ ਗਰਮੀ 'ਚ। ਹਾਂ।
ਆਪਣੇ ਕਿਸੇ ਯਕੀਨ ਹੀ ਨਹੀਂ ਕਰਨਾ।
ਯੂ ਵੀ ਚਲੋ।